ਸਾਡੀਆਂ ਸ਼ਹੀਦੀਆਂ ਦਾ ਮਸਲਾ ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਰਿਹਾਈਆਂ ਦਾ ਮਸਲਾ ਹੈ ਪਰ ਐ ਨਹੀਂ ਹੋਣਾ ਸੋ ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜਜ਼ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਹੈ ਇਹਨੂੰ ਸਿੱਖੀ ਤੋਂ ਖਾਰਜ ਕਰ ਦਿਓ ਕਿੰਨੂ ਕਿੰਨੂ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਚੌੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਥੇ ਰੰਗੜ ਵਰਗਿਆਂ ਨੂੰ ਇੱਥੇ ਮੱਥੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜ਼ਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅੱਤਵਾਦੀ ਆ ਲਾ ਕੇ ਵਿਖਾਉਣ ਸਜ਼ਾ ਕਹਿ ਕੇ ਵਿਖਾਉਣ ਉਹਨੂੰ ਕੁਝ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੌੜੇ ਨੂੰ ਫਕਰੇ ਕੌਮ ਦਾ ਅਵਾਰਡ ਦਵਾਂਗੇ ਜਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੌੜੇ ਦੀ ਦਸਤਾਰ ਲਾਈ ਹੈ ਉਹਨੂੰ ਹਵਾਲੇ ਕਰ ਦਿਓ ਪੁਲਿਸ ਦੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਹੈ ਪਰ ਦਸਤਾਰ ਲਾਉਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ ਬਰਦਾਸ਼ਤ ਨਹੀਂ ਕਰਦਾ ਅਸੀਂ ਕਹਿੰਦੇ ਹਾਂ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ ਮਾਫੀ ਮੰਗ ਲੈ ਜੋ ਤੂੰ ਕੀਤਾ ਹੈ ਮਾਫੀ ਮੰਗ ਲੈ ਨਹੀਂ ਤਾਂ ਜੋ ਅਕਾਲ ਤਖਤ ਸਾਹਿਬ ਦੀ ਮਰਜ਼ਾ ਦਾ ਅਸੀਂ ਕਸੀ ਠਿੱਕੇ ਲਾਵਾਂਗੇ ਸੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਚਾਹੀਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਐਲਾਨ ਕਰਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ। ਤਾਂ ਸੱਚੀ ਗੱਲ ਦੋਸਤੋ ਸੁਖਵੀਰ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਆਪ ਨੂੰ ਤਨਖਾਹ ਲੱਗੇ ਤੋਂ ਬਾਅਦ ਜਦੋਂ ਉਸ ਨੂੰ ਸਜ਼ਾ ਸੁਣਾਈ ਗਈ ਤਾਂ ਉਸ ਮੌਕੇ ਆਪਣੇ ਗੁਨਾਹ ਮੰਨੇ ਕਿ ਸਰਕਾਰ ਦੇ ਦਰਾਂ ਉਸ ਵੱਲੋਂ ਸਿੱਖਾਂ ਤੇ ਜ਼ੁਲਮ ਕਰਨ ਵਾਲੇ ਅ fırsਰਾਂ ਨੂੰ ਤ੍ਰੱਕੀਆਂ ਦਿੱਤੀਆਂ ਗਈਆਂ ਅਤੇ ਗੋਲੀ ਕਾਟ ਕਰਵਾਇਆ ਗਿਆ ਸਰਸੇਵਾਲੇ ਨੂੰ ਮਾਫੀ ਦਿੱਤੀ ਗਈ ਅਤੇ ਹੋਰ ਵੀ ਅਨੇਕਾਂ ਅਜਹੀਆਂ ਬੰਜਰ ਗਲਤੀਆਂ ਜੋ ਉਸਨੇ ਕੀਤੀਆਂ ਸੀ ਉਸ ਦੇ ਆਪਣੇ ਮੂੰਹੋਂ ਉਹਦਾ ਸਵੀਕਾਰ ਕੀਤਾ ਜਿਸ ਤੋਂ ਬਾਅਦ ਉਸ ਨੂੰ ਧਾਰਮਿਕ ਸਜ਼ਾ ਲਗਾਈ ਗਈ ਜਿਸ ਦੇ ਤਹਿਤ ਉਹ ਪਹਿਲੇ 2 ਦਿਨ ਸ੍ਰੀ ਦਰਬਾਰ ਸਾਹਿਬ ਵਿਖੇ ਵਰਸ਼ਾ ਫੜ ਕੇ ਸੇਵਾਦਾਰ ਵਜੋਂ ਖੜਿਆ ਅਤੇ ਦੂਜੇ ਦਿਨ ਉਸਤੇ ਨਰੇਂਦਰ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਗਈ ਜਿਸ ਤੋਂ ਬਾਅਦ ਉੱਥੇ ਜੋ ਅਕਾਲੀ ਵਰਕਰ ਸਨ ਉਹਨਾਂ ਦੇ ਵਿੱਚੋਂ ਇੱਕ ਹਸ਼ਿਆਰਪੁਰ ਏਰੀਆ ਦੇ ਵਰਕਰ ਵੱਲੋਂ ਨਰੇਂਦਰ ਸਿੰਘ ਚੌੜਾ ਦੀ ਦਸਤਾਰ ਉਤਾਰੀ ਗਈ ਜਿਸ ਕਰਕੇ ਕਿ ਸਿੱਖਾਂ ਦੇ ਵਿੱਚ ਕਾਫੀ ਜ਼ਿਆਦਾ ਰੋ ਹੈ ਕਿਉਂਕਿ ਕਾਨੂੰਨ ਦੇ ਜੋ ਸਮਝ ਰੱਖਣ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਜਾਵੇਗਾ ਤਾਂ ਨਰੇਂਦਰ ਸਿੰਘ ਚੌੜਾ ਤੇ ਕੋਈ ਕਾਰਵਾਈ ਨਹੀਂ ਹੋਣ ਦੀ ਉਮੀਦ ਹੈ ਕਿਉਂਕਿ ਇਹ ਇੱਕ ਜਜਵਾਤ ਨੇ ਜੋ ਉਹ ਕੰਟਰੋਲ ਨਹੀਂ ਕਰ ਸਕਿਆ ਤੇ ਉਹ ਉੱਪਰ ਕੇ ਸਾਹਮਣੇ ਆਏ ਜੋ ਕਿ ਹਰ ਇੱਕ ਸਿੱਖ ਦੇ ਜਜਵਾਤ ਸਨ ਤੇ ਇਸ ਮੌਕੇ ਜੋ ਧਿਆਨ ਸਿੰਘ ਮੰਡ ਹਨ ਉਹਨਾਂ ਵੱਲੋਂ ਇਸ ਮੌਕੇ ਵੱਡਾ ਐਲਾਨ ਕੀਤਾ ਗਿਆ ਉਸ ਜੂਥ ਅਕਾਲੀ ਦਲ ਦੇ ਵਰਕਰ ਨੂੰ ਕਿਹਾ ਗਿਆ ਪ੍ਰਧਾਨ ਨੂੰ ਕਿਹਾ ਗਿਆ ਕਿ ਆਪਣੇ ਆਪ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈ ਨਹੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਕੜੀਸ ਕੇ ਲਿਆਂਦਾ ਜਾਵੇਗਾ ਸੋ ਤੁਹਾਡਾ ਕੀ ਕਹਿਣਾ ਹੈ ਸਾਰੇ ਜਿਸ ਨੇ ਦਸਤਾਰ ਉਤਾਰੀ ਹੈ ਕਿ ਉਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ ਯਸ ਜਨੌਰ ਦੇਖ ਸਕਦੇ ਤੁਸੀਂ ਕਮੈਂਟਾਂ ਦੇ ਵਿੱਚ ਦੇਖੋ ਪੂਰੀ ਵੀਡੀਓ ਸਾਡੀਆਂ ਸ਼ਹੀਦੀਆਂ ਦਾ ਮਸਲਾ ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਰਿਹਾਈਆਂ ਦਾ ਮਸਲਾ ਹੈ ਪਰ ਐ ਨਹੀਂ ਹੋਣਾ ਸੋ ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜਜ਼ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਹੈ ਇਹਨੂੰ ਸਿੱਖੀ ਤੋਂ ਖਾਰਜ ਕਰ ਦਿਓ ਕਿੰਨੂ ਕਿੰਨੂ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਚੌੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਛੇ ਰੰਗਣ ਵਰਗਿਆਂ ਨੂੰ ਇੱਥੇ ਮੱਥੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜ਼ਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅਤਵਾਦੀ ਆ ਲਾ ਕੇ ਵਿਖਾਉਣ ਸਜ਼ਾ ਕਹਿ ਕੇ ਵਿਖਾਉਣ ਉਹਨੂੰ ਕੁਝ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੌੜੇ ਨੂੰ ਫਕਰੇ ਕੌਮ ਦਾ ਅਵਾਰਡ ਦਵਾਂਗੇ ਜਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੌੜੇ ਦੀ ਦਸਤਾਰ ਲਾਈ ਹੈ ਉਹਨੂੰ ਹਵਾਲੇ ਕਰ ਦਿਓ ਪੁਲਿਸ ਦੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਹੈ ਬਰਦਸਤਾਰ ਲਾਹਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ ਬਰਦਾਸ਼ਤ ਨਹੀਂ ਕਰਦਾ ਅਸੀਂ ਕਹਿੰਦੇ ਹਾਂ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ ਮਾਫੀ ਮੰਗ ਲਾ ਜੋ ਤੂੰ ਕੀਤਾ ਹੈ ਮਾਫੀ ਮੰਗ ਲਾ ਨਹੀਂ ਤਾਂ ਜੋ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਅਸੀਂ ਕਸੇ ਢਿੱਕਿ ਲਿਆਵਾਂਗੇ ਸੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਚਾਹੀਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਐਲਾਨ ਕਰਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ